ਕਿੰਨੇ ਪੋਲਿਊਸ਼ਨ ਕੰਟਰੋਲ ਅੰਡਰ ਵਾਲੇ ਸਰਟੀਫਿਕੇਟ ਜਾਰੀ ਹੋਏ ਨੇ? ਆ ਜਿਹੜਾ ਪੰਜਾਹ ਲੱਖ ਵਹੀਕਲ ਬਾਹਰ ਕੱਢਿਆ, ਉਹ ਚੋਂ ਡਿਟੇਨ ਕਿੰਨੇ ਕੀਤੇ ਜੇ? ਸਰਕਾਰੀ ਅੰਕੜਾ ਪਿਛਲਾ ਕਹਿ ਰਿਹਾ ਛੇ ਸੌ ਪੱਚੀ। ਪੰਜਾਹ ਲੱਖ ਚੋਂ ਸਿਰਫ ਛੇ ਸੌ ਪੱਚੀ ਵਹੀਕਲ ਲੱਭੇ ਨੇ ਤੁਹਾਨੂੰ ਜਿਹੜੇ ਇੰਨੇ ਘੱਟ ਚੱਲਣ ਹੈ, ਜਿਹੜੇ ਸੜਕਾਂ ਤੇ ਆ ਗਏ ਨੇ ਬੈਨ ਦੇ ਬਾਵਜੂਦ। ਹੁਣ ਆ ਜਾਓ ਤੁਸੀਂ ਟੂ ਵੀਲਰ, ਗਿਣਤੀ ਹੈ, ਤੁਸੀਂ ਰਜਿਸਟ੍ਰੇਸ਼ਨ 'ਚ ਗਿਣ ਲਓ ਕਿੰਨੀ ਹੈ। ਡੇਢ ਕਰੋੜ ਤੋਂ ਵੱਧ ਵਹੀਕਲ ਜਿਹੜਾ ਹੈ ਟੂ ਵੀਲਰ ਹੈ, ਜਿਹੜਾ ਪੀ ਐਮ ਦੋ ਪੁਆਇੰਟ ਪੰਜ ਕਰ ਰਿਹਾ, ਜਿਹੜਾ ਸਭ ਤੋਂ ਜ਼ਹਿਰੀਲਾ ਛੱਡ ਰਿਹਾ ਧੂੰਆਂ ਉੱਥੇ।
ਕੱਲੇ ਦਿੱਲੀ 'ਚ?
ਕੱਲੇ ਦਿੱਲੀ 'ਚ। ਉਹਨਾਂ 'ਚ ਕਿੰਨਿਆਂ ਨੇ ਪੋਲਿਊਸ਼ਨ ਅੰਡਰ ਕੰਟਰੋਲ ਕਰਾਇਆ? ਇਹਦੇ ਦੋ ਕਾਰਨ ਹੋ ਸਕਦੇ ਨੇ। ਪਹਿਲੀ ਗੱਲ ਵੀ ਜਾਲੀ ਮਿਲ ਗਿਆ, ਲੋੜ ਹੀ ਨਹੀਂ ਤੁਹਾਨੂੰ, ਬਾਹਰੋਂ ਗਾਜ਼ੀਆਬਾਦ ਤੋਂ ਤੇ ਉੱਥੋਂ ਫਰੀਦਾਬਾਦ ਤੋਂ ਲੈ ਲਓ, ਗੁੜਗਾਉਂ ਤੋਂ ਲੈ ਲਓ ਜਾਂ ਸੋਨੀਪਤ ਤੋਂ ਲੈ ਲਓ। ਦੂਜਾ, ਉਹਨਾਂ ਨੂੰ ਪਤਾ ਜੇ ਅਸੀਂ ਪਾਸ ਕਰਾਉਣ ਜਾਵਾਂਗੇ ਤੇ ਡਿਟੇਨ ਹੋ ਜਾਵਾਂਗੇ, ਉਹਦੇ ਤੇ ਕੋਈ ਇਨਫੋਰਸਮੈਂਟ ਨਹੀਂ ਹੋਈ। ਹੁਣ ਆ ਜਾਓ ਸਾਡਾ ਕਿਸਾਨੀ ਭਾਈਚਾਰਾ, ਕਿੰਨੀਆਂ ਕੁ ਜਥੇਬੰਦੀਆਂ ਨੇ ਜ਼ਿਲ੍ਹਾਵਾਰ ਗਿਣ ਲਓ, ਪੰਜਾਬ ਦੀਆਂ ਜਥੇਬੰਦੀਆਂ ਗਿਣ ਲਓ। ਕਹੀ ਜਾਂਦੇ ਹੋ ਤੁਹਾਡੇ ਨਾਲ ਧੱਕਾ ਹੋਣਾ, ਕਹੀ ਜਾਂਦੇ ਹੋ ਦਿੱਲੀ ਸਾਨੂੰ ਨਿਆਂ ਨਹੀਂ ਦਿੰਦਾ, ਕਹੀ ਜਾਂਦੇ ਆ ਸਾਨੂੰ ਪਰਾਲੀ ਤੇ ਧੱਕਣਗੇ। ਇਹ ਕਿਉਂ ਨਹੀਂ ਕਹਿੰਦੇ ਵੀ ਸਾਨੂੰ ਲੋੜ ਵੇਲੇ ਤੇ ਡਾਇਆ ਖਾਦ ਨਹੀਂ ਲੱਭੀ? ਆ ਹੁਣ ਹੜ੍ਹਾਂ ਦੇ ਨਾਲ ਸਾਰਾ ਪੰਜਾਬ ਹੜ੍ਹ ਗਿਆ, ਆਫੀਸ਼ੀਅਲੀ ਤੇਈ ਜ਼ਿਲ੍ਹੇ ਤੁਸੀਂ ਡਿਕਲੇਅਰ ਕਰ ਦਿੱਤੇ, ਤੇ ਜਿਹੜੀਆਂ ਉਹ ਫਾਰਮ ਫਾਇਰ ਨੋਟ ਹੋਈਆਂ ਨੇ, ਕਿਸੇ ਨੇ ਦੇਖਣ ਦੀ ਕੋਸ਼ਿਸ਼ ਕੀਤੀ ਉਹ ਕਿਹੜੀਆਂ ਨੇ ਫਾਰਮ ਫਾਇਰ? ਮੈਂ ਆਪ ਮੌਕੇ ਤੇ ਸੀਗਾ, ਮੈਂ ਦੇਖਿਆ ਵੀ ਇਹ ਕੀ ਹੈ, ਜਿਹੜੀ ਰਹਿੰਦ ਖੂੰਹਦ ਜਿਸ ਇਨਸਾਨ ਕੋਲ ਪੀਣ ਦੇ ਪਾਣੀ ਜੋਗਾ ਹੈ ਨੀਗਾ ਕੋਈ ਜੁਗਾੜ, ਉਹਨੇ ਹੂੰਝ ਕੇ ਝਾੜੂ ਦੇ ਨਾਲ ਆਪਣਾ ਝੋਨਾ ਨਾਲੇ ਰੋਂਦਾ ਸੀ ਤੇ ਨਾਲੇ ਕੋਸਦਾ ਸੀ ਆਪਣੀ ਕਿਸਮਤ ਨੂੰ।